ਪਹਿਲਾਂ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋਈ ਹੈ, ਉਲਟੀਆਂ ਲੱਗੀਆਂ।
ਬਾਅਦ ਜਿਹੜੀ ਗੱਲਬਾਤ ਹੋ ਸੁਣੀ। ਇਹ ਅੱਜ ਦੀ ਤਾਂ ਨਹੀਂ, ਤਾਂ ਤੁਹਾਨੂੰ ਦੱਸੀ ਰਿਹਾ ਵੀ ਜਦੋਂ ਦਿਨ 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 ਪਰ ਦਿਨ ਜਾ ਕੇ ਖਰਾਬ ਹੋਣੀ ਹੈ।
ਤੁਸੀਂ ਚਿੱਠੀ ਲਿਖੀ ਹੈ ਕਿ ਲੱਗਦਾ ਕਿ ਕੋਈ ਮਤਲਬ ਜਵਾਬ ਆ ਸਕਦਾ ਹੈਗਾ ਪ੍ਰਧਾਨ?
ਚਿੱਠੀਆਂ ਤਾਂ ਅਸੀਂ ਲਿਖਦੇ ਰਹੇ ਨੇ, ਰਾਸ਼ਟਰਪਤੀ ਨੂੰ ਵੀ, ਗਵਰਨਰ ਨੂੰ ਵੀ ਲਿਖੀਆਂ, ਸਾਰਿਆਂ ਨੂੰ ਲਿਖੀਆਂ।
ਪਰ ਹੁਣ ਆਪਸੀ ਸਹਿਮਤੀ ਨੂੰ ਲੈ ਕੇ ਕੀ ਕੀ ਫਸਿਆ ਲੱਗਦਾ ਹੈਗਾ ਤੁਹਾਨੂੰ? ਮਤਲਬ ਆਪਸ ਵਿੱਚ ਕਿੱਥੇ ਮਸਲਾ ਅੜਿਆ ਲੱਗਦਾ ਹੈਗਾ?
ਇਹ ਤਾਂ ਤੁਹਾਨੂੰ ਪਤਾ ਹੋਣਾ।
ਤੁਸੀਂ ਮੀਟਿੰਗ ਕਰੀ ਹੈ ਕਿ ਤਿੰਨ ਚਾਰ ਘੰਟੇ ਮੀਟਿੰਗ ਕਰੀ ਹੈ?
ਕਿੱਥੇ ਅੜਿਆ ਜੀ, ਸਾਨੂੰ ਤੋਂ ਦੱਸ ਦਿਓ। ਤੁਸੀਂ ਵੀ ਤਿੰਨ ਚਾਰ ਮੀਟਿੰਗਾਂ ਕਰ ਲਈਆਂ, ਇਕੱਠੇ ਕਿਤੇ ਦਿਖ ਨਹੀਂ ਰਹੇ।
ਕਿਸਾਨ ਆਗੂਆਂ ਦਾ ਆਪਸ
ਤੁਸੀਂ ਫੋਟੋ ਪਹਿਲਾਂ ਇਕੱਠੇ ਨਹੀਂ ਲਈ?
ਫੋਟੋ ਹੀ ਆਉਂਦੀ ਹੈ ਨਾ, ਦਿਲ ਮਿਲ ਜਾਣ ਤਾਂ ਵਧੀਆ।
ਖਨੌਰੀ ਤੇ ਸ਼ੰਭੂ ਚ ਵੀ ਇਕੱਠੀ ਫੋਟੋ ਆਊਗੀ ਜੀ?
ਉਗਰਾਹਾਂ ਸਾਹਿਬ, ਇਕੱਠਿਆਂ ਦਾ ਕੋਈ ਐਕਸ਼ਨ ਨਹੀਂ ਨਜ਼ਰ ਆ ਰਿਹਾ।
ਉਗਰਾਹਾਂ ਸਾਹਿਬ, ਖਨੌਰੀ ਤੇ ਸ਼ੰਭੂ ਦੇ ਵਿੱਚ ਫੋਟੋਆਂ ਇਕੱਠੀਆਂ ਨਜ਼ਰ ਆਉਣਗੀਆਂ ਇੱਕੋ ਸਟੇਜ ਤੋਂ?
ਖਨੌਰੀ ਤੇ ਸ਼ੰਭੂ ਦੇ ਵਿੱਚ
ਇੱਕੋ ਸਟੇਜ ਤੋਂ ਇੱਕੋ ਸਟੇਜ ਤੋਂ ਇਕੱਠੇ ਨਜ਼ਰ ਆਓਗੇ?
ਇੱਕ ਸਟੇਜ
ਪ੍ਰਧਾਨ ਜੀ, ਇਕੱਠੇ ਹੋ ਕੇ ਲੜੋਗੇ?
ਆਓਗੇ ਜੀ, ਸਾਰੇ ਇਕੱਠੇ ਹੋਗੇ?
ਕੋਈ ਇਕੱਠਾ ਐਕਸ਼ਨ ਹੋਏਗਾ?
ਚੱਲਦਾ ਰਹੂਗਾ, ਬੰਦੇ ਮਰਨਗੇ।
ਮੈਨੂੰ ਤਾਂ ਤੁਹਾਡੇ ਸਵਾਲ ਨਹੀਂ ਸਮਝ ਆ ਰਹੇ।
ਕੀ ਜਥੇਬੰਦੀਆਂ ਵੱਲੋਂ ਕੋਈ ਇਕੱਠਾ ਸੰਘਰਸ਼ ਆਊਗਾ?
ਨਹੀਂ ਯਾਰ, ਤੁਹਾਡੇ ਸਵਾਲ ਹੀ ਨਹੀਂ ਸਮਝ ਆ ਰਹੇ ਮੈਨੂੰ।
ਇੱਕ ਸੌ ਗਿਆਰਾਂ ਕਿਸਾਨ ਜਿਹੜੇ ਮਰਨ ਵਰਤ ਤੇ ਹੋਰ ਬੈਠ ਗਏ ਨੇ, ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਦੇਖੋ ਉਹਨਾਂ ਦਾ
ਖਨੌਰੀ ਬਾਰਡਰ ਤੇ ਫੋਟੋ ਨਹੀਂ ਲੱਗੀ ਉੱਤੇ, ਸ਼ੰਭੂ ਅੱਡੇ ਤੇ ਇਕੱਠੀਆਂ ਫੋਟੋਆਂ ਲੱਗੀਆਂ।
ਤਾਂ ਲੱਗਦਾ ਕਿ ਮਰਨ ਵਰਤ ਵਾਲੇ ਮਸਲੇ ਨੂੰ ਲੈ ਕੇ ਜਿਹੜਾ ਹਾਲੇ ਤੱਕ ਅੱਗੇ ਨਹੀਂ ਕੋਈ ਜਿਹੜਾ ਹੱਲ ਨਿਕਲ ਰਿਹਾ।
ਇਹਦੇ ਬਾਰੇ ਹੁਣ ਕੀ ਕਹਾਂ ਮੈਂ ਕਿ
ਮੋਰਚੇ ਨੂੰ ਸਮਰਥਨ ਦਿਓਗੇ?
ਪਤਾ ਨਹੀਂ ਕਿਸੇ ਫੋਟੋ ਦੇਖਣੀ ਚਾਹੁੰਦੇ ਕਹਿੰਦੇ ਇਕੱਠੇ ਦੀ ਫੋਟੋ ਦੇਖਣੀ ਹੈ।
ਤੁਹਾਡੇ ਜਿਹੜੇ ਵਰਕਰ ਨੇ, ਤੁਹਾਡੇ ਜਿਹੜੇ ਯੂਨੀਅਨ ਦੇ ਲੀਡਰ ਨੇ, ਤੁਹਾਡੇ ਯੂਨੀਅਨ ਦੇ ਆਗੂ ਨੇ, ਉਹ ਸਾਨੂੰ ਖਨੌਰੀ ਮੋਰਚੇ ਤੇ ਨਜ਼ਰ ਆਉਣ, ਸਿੱਧਾ ਸਵਾਲ ਇਹ ਹੈ।
ਉਹਦੇ ਇਕੱਠੇ ਦੀ ਇੱਥੇ ਹੋਊਗੀ। ਖਨੌਰੀ ਖਨੌਰੀ ਦੇ ਉੱਥੇ
ਇਕੱਠੇ ਹੋ ਕੇ ਕਿਆ ਮੋਰਚਾ ਚਲਾਓਗੇ?
ਨਹੀਂ ਨਹੀਂ, ਅਸੀਂ ਤਾਂ ਸਵਾਲ ਕਰ ਰਹੇ ਬਾਪੂ ਜੀ, ਨਾ ਹੁਕਮ ਹੈ ਨਾ ਬੇਨਤੀ ਹੈ।
ਸਵਾਲ ਤਾਂ ਸਾਡਾ ਫੈਸਲਾ ਜੀ, ਜਦ ਜਥੇਬੰਦੀ ਸੋਚੋ ਫੈਸਲਾ ਕਰ।
ਉਹੀ ਪੁੱਛ ਰਹੇ ਜੀ ਉਹ।
ਕਿਉਂਕਿ ਮੀਟਿੰਗ ਜ਼ਰੂਰ ਹੋ ਰਹੀ ਹੈ, ਪਰ ਹਾਲੇ ਤੱਕ ਕੋਈ ਇਕੱਠਾ ਸਾਂਝਾ ਐਕਸ਼ਨ ਨਹੀਂ ਨਜ਼ਰ ਆਇਆ।
ਗੱਲ ਕੀਤੀ ਜਾਵੇ ਤਾਂ।